ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਹਨ। ਤਖਤ ਬਹੈ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਤਖਤ ਰਾਜਾ ਸੋ ਬਹੈ ਜੋ ਤਖਤੈ ਲਾਇਕ ਹੋਈ। ਤਖਤ ਤੇ ਉਹੀ ਬੈਠਦਾ ਹੈ ਜੋ ਬੈਠਣ ਦੇ ਯੋਗ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ ਗੁਰੂ ਕੇ ਕੀਰਤਨੀਏ ਸੱਤਾ ਔਰ ਬਲਵੰਡ ਜੀ ਦੇ ਬਚਨ ਹਨ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦੈ। ਗੁਰੂ ਨਾਨਕ ਦੇਵ ਜੀ ਨੇ ਸੱਚ ਦਾ ਕਿਲ੍ਹਾ ਕਾਇਮ ਕਰਕੇ ਧਰਮ ਦਾ ਰਾਜ ਚਲਾਇਆ। ਗੁਰੂ ਨਾਨਕ ਦੇਵ ਜੀ ਜਨਮ ਤੋਂ ਹੀ ਗੁਰੂ ਹੋਏ ਹਨ ਤੇ ਗੁਰੂ ਨਾਨਕ ਦੇਵ ਜੀ ਨੇ ਸ਼ਖਸੀ ਗੁਰਤਾ ਦਾ ਸਿਲਸਿਲਾ ਆਰੰਭ ਕੀਤਾ ਤੇ ਦਸ ਜਾਮੇ ਧਾਰਨ ਕੀਤੇ ਤੇ ਦਸਵੇਂ ਜਾਮੇ ਦੇ ਵਿੱਚ ਸ਼ਖਸੀ ਗੁਰਤਾ ਦਾ ਸਿਲਸਿਲਾ ਜਿਹੜਾ ਸੀ ਉਸ ਨੂੰ ਸਮਾਪਤ ਕੀਤਾ। ਗੁਰੂ ਨਾਨਕ ਦੇਵ ਜੀ ਨੇ ਹੀ ਇਹ ਸਿੱਧ ਕਰ ਦਿੱਤਾ ਸੀ ਕਿ ਇਹ ਜੋ ਤਖਤ ਹੈ ਇਹ ਅਕਾਲ ਪੁਰਖੀ ਬਖਸ਼ਿਸ਼ ਹੈ ਤੇ ਜਿਹੜਾ ਇਸ ਦੇ ਯੋਗ ਹੁੰਦਾ ਹੈ ਉਸੇ ਨੂੰ ਹੀ ਇਸ ਦੀ ਪ੍ਰਾਪਤੀ ਹੁੰਦੀ ਹੈ। ਇਹ ਪਿਤਾ ਪੁਰਖੀ ਜਾਇਦਾਦ ਨਹੀਂ ਕਿ ਜਿਸ ਦੇ ਉੱਤੇ ਪੁੱਤਰ ਆਪਣਾ ਹੱਕ ਜਤਾਉਣ। ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਜੀ ਨੂੰ ਛੱਡ ਕੇ ਤੋਂ ਬਾਹਰੋਂ ਆਏ ਸਿੱਖ ਭਾਈ ਲਹਿਣਾ ਜੀ, ਜੋ ਇਸ ਤਖਤ ਦੇ ਯੋਗ ਸਨ, ਤੇ ਉਹਨਾਂ ਨੂੰ ਅੰਗਦ ਦੇਵ ਨਾਮ ਬਖਸ਼ਿਸ਼ ਕਰਕੇ ਤੇ ਇਸ ਤਖਤ ਦੀ ਜ਼ਿੰਮੇਵਾਰੀ ਸੌਂਪੀ। ਗੁਰੂ ਅੰਗਦ ਦੇਵ ਜੀ ਨੇ ਆਪਣੇ ਸਾਹਿਬਜ਼ਾਦੇ ਬਾਬਾ ਦਾਤੂ ਅਤੇ ਦਾਸੂ ਨੂੰ ਛੱਡ ਕੇ ਜੋ ਇਸ ਤਖਤ ਦੇ ਯੋਗ ਸਨ ਬਾਬਾ ਅਮਰਦਾਸ ਜੀ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ। ਗੁਰੂ ਅਮਰਦਾਸ ਜੀ ਦੇ ਸਾਹਿਬਜ਼ਾਦੇ ਬਾਬਾ ਮੋਹਨ ਤੇ ਮੋਹਰੀ, ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਛੱਡ ਕੇ ਤੇ ਇਹ ਜ਼ਿੰਮੇਵਾਰੀ ਆਪਣੇ ਜਵਾਈ ਭਾਈ ਜੇਠਾ ਜੀ ਨੂੰ, ਗੁਰੂ ਰਾਮਦਾਸ ਜੀ ਨੂੰ ਸੌਂਪੀ।
ਗੁਰੂ ਰਾਮਦਾਸ ਜੀ ਨੇ ਇਹ ਜ਼ਿੰਮੇਵਾਰੀ ਆਪਣੇ ਸਾਹਿਬਜ਼ਾਦਿਆਂ ਵਿੱਚੋਂ ਸਭ ਤੋਂ ਛੋਟੇ ਸਾਹਿਬਜ਼ਾਦੇ ਗੁਰੂ ਅਰਜਨ ਦੇਵ ਜੀ, ਜੋ ਇਸ ਜ਼ਿੰਮੇਵਾਰੀ ਦੇ ਤਖਤ ਦੇ ਯੋਗ ਸਨ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ। ਗੁਰੂ ਅਰਜਨ ਦੇਵ ਜੀ ਨੇ ਲਾਹੌਰ ਜਾਣ ਤੋਂ ਪਹਿਲਾਂ ਮੁਖੀ ਸਿੱਖਾਂ ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਅਤੇ ਹੋਰ ਸਿੱਖ ਸੰਗਤਾਂ ਨੂੰ ਬੁਲਾ ਕੇ ਤੇ ਇਹ ਗੱਲ ਸਮਝਾਈ ਸੀ ਕਿ ਅਸੀਂ ਲਾਹੌਰ ਜਾ ਰਹੇ ਹਾਂ, ਸ਼ਾਂਤਮਈ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ, ਅਸੀਂ ਸ਼ਹਾਦਤ ਦੇਵਾਂਗੇ ਤੇ ਸਾਡੀ ਸ਼ਹਾਦਤ ਤੋਂ ਬਾਅਦ ਤੁਸੀਂ ਜ਼ੁਲਮ ਅਤੇ ਜ਼ਾਲਮ ਦਾ ਡਟ ਕੇ ਟਾਕਰਾ ਕਰਨਾ ਹੈ। ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਝੁਕਣਾ ਨਹੀਂ, ਉਸ ਦੇ ਵਿਰੁੱਧ ਲੜਨਾ ਹੈ। ਪੂਰੇ ਦ੍ਰਿੜ ਇਰਾਦੇ ਦੇ ਨਾਲ ਜ਼ੁਲਮ ਔਰ ਜਾਬਲ ਦਾ ਜਬ ਜ਼ਾਲਮ ਦਾ ਮੁਕਾਬਲਾ ਕਰਨਾ ਹੈ। ਗੁਰੂ ਅਰਜਨ ਦੇਵ ਜੀ ਦੀ ਤੀਹ ਮਈ ਸੰਨ ਸੋਲਾਂ ਸੌ ਛੇ ਨੂੰ ਖੌਫਨਾਕ ਤਸੀਹੇ ਦੇ ਕੇ ਤੇ ਸ਼ਹਾਦਤ ਕੀਤੀ ਜਾਂਦੀ ਹੈ ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਉੱਤੇ ਬਿਰਾਜਮਾਨ ਹੁੰਦੇ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਹੁਣ ਅਸੀਂ ਉੱਚੀ ਥਾਂ 'ਤੇ ਬੈਠਾਂਗੇ ਤੇ ਗੁਰਤਾ ਗੱਦੀ ਦੀ ਰਸਮ ਜਿਹੜੀ ਹੈ ਉਹ ਉੱਚੀ ਜਗ੍ਹਾ 'ਤੇ ਬੈਠ ਕੇ ਕੀਤੀ ਜਾਵੇਗੀ। ਸਤਿਗੁਰਾਂ ਦੇ ਹੁਕਮ ਦੇ ਨਾਲ ਅਕਾਲ ਬੁੰਗਾ, ਜਿਸ ਦਾ ਪਹਿਲਾ ਨਾਮ ਔਰ ਹੁਣ ਦਾ ਨਾਮ ਸ੍ਰੀ ਅਕਾਲ ਤਖਤ ਹੈ, ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵਰਗੇ ਮਹਾਂਪੁਰਸ਼ਾਂ ਨੇ ਇੱਕ ਥੜਾ ਤਿਆਰ ਕੀਤਾ ਤੇ ਜਿਸ ਥੜੇ ਦਾ ਨਾਮ ਅਕਾਲ ਬੁੰਗਾ ਸਤਿਗੁਰਾਂ ਨੇ ਰੱਖਿਆ ਔਰ ਇਸ ਥੜੇ 'ਤੇ ਬੈਠ ਕੇ ਗੁਰਤਾ ਗੱਦੀ ਦੀ ਰਸਮ ਨਿਭਾਈ ਗਈ, ਜਿਸ ਦੇ ਬਾਰੇ ਵਿੱਚ ਮਿਲਦਾ ਹੈ, ਕਿਸੀ ਰਾਜ ਕੋ ਹੱਥ ਨਾ ਲਾਇਓ, ਬੁੱਢਾ ਅਤੇ ਗੁਰਦਾਸ ਬਣਾਇਓ।
ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਇੱਕ ਥੜਾ ਤਿਆਰ ਕੀਤਾ ਤੇ ਇਸ ਥੜੇ ਦਾ ਨਾਮ ਅਕਾਲ ਬੁੰਗਾ ਸਤਿਗੁਰਾਂ ਨੇ ਰੱਖਿਆ ਤੇ ਇਸ 'ਤੇ ਬੈਠ ਕੇ ਗੁਰਤਾ ਗੱਦੀ ਦੀ ਰਸਮ ਜਿਹੜੀ ਸੀ ਉਹ ਕੀਤੀ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਨਿਸ਼ਾਨ ਝੁਲਾਏ ਜੋ ਭਗਤੀ ਔਰ ਸ਼ਕਤੀ ਦੇ ਸੁਮੇਲ ਦੇ ਪ੍ਰਤੀਕ ਸਨ। ਤੇ ਇਸੇ ਹੀ ਅਸਥਾਨ ਤੇ ਸੰਨ ਸੋਲਾਂ ਸੌ ਨੌ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਤੇ ਇਸ ਅਸਥਾਨ ਤੇ ਹਰ ਰੋਜ਼ ਲੌਢੇ ਵੇਲੇ ਦੀਵਾਨ ਸਜਦਾ, ਜਿਸ ਦੇ ਵਿੱਚ ਢਾਡੀ ਜਿਹੜੇ ਸਨ ਉਹ ਜੋਸ਼ੀਲੀਆਂ ਵਾਰਾਂ ਗਾਇਨ ਕਰਦੇ ਸਨ। ਸਭ ਤੋਂ ਪਹਿਲਾਂ ਜਿਸ ਢਾਡੀ ਨੇ ਵਾਇਰ ਵਾਰ ਜਿਹੜੀ ਸੀ ਗਾਇਨ ਕੀਤੀ, ਉਸ ਢਾਡੀ ਦਾ ਨਾਮ ਨੱਥਾ ਅਬਦੁੱਲਾ ਦੱਸਿਆ ਜਾਂਦਾ ਹੈ। ਤੇ ਉਸ ਵਾਰ ਦੇ ਵਿੱਚ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉੱਚੀ ਸ਼ਾਨ ਦੀ ਗੱਲ ਕੀਤੀ ਹੈ ਤੇ ਗੁਰੂ ਕੀ ਸ਼ਾਨ ਦੇ ਸਾਹਮਣੇ ਜਹਾਂਗੀਰ ਦੀ ਸ਼ਾਨ ਜਿਹੜੀ ਹੈ ਉਹ ਤੁੱਛ ਜਿਹੀ ਹੈ, ਜਿਸ ਵਿੱਚ ਇਹਨਾਂ ਢਾਡੀਆਂ ਨੇ ਕਿਹਾ ਹੈ, ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਫਿਰ ਇਸ ਵਾਰ ਦੇ ਵਿੱਚ ਜ਼ਿਕਰ ਆਉਂਦਾ ਹੈ, ਪੱਗ ਤੇਰੀ ਕੀ ਜਹਾਂਗੀਰ ਦੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉੱਚੀ ਪੱਗ, ਉੱਚੇ ਦੁਮਾਲੇ, ਉੱਚੀ ਸ਼ਾਨ ਦੀ ਗੱਲ ਕੀਤੀ ਗਈ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ 'ਤੇ ਬਿਰਾਜ ਕੇ ਮੀਰੀ ਔਰ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਦੋ ਨਿਸ਼ਾਨ ਝੁਲਾਏ ਤੇ ਭਗਤੀ ਤੇ ਸ਼ਕਤੀ ਦੇ ਸੁਮੇਲ ਨੂੰ ਪ੍ਰਗਟ ਕੀਤਾ। ਤੇ ਸਤਿਗੁਰਾਂ ਨੇ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਭੇਜੇ ਕਿ ਅੱਜ ਤੋਂ ਬਾਅਦ ਤੁਸੀਂ ਸ਼ਸਤਰ ਵਧੀਆ ਸ਼ਸਤਰ ਲੈ ਕੇ, ਵਧੀਆ ਭੇਟਾ ਸਾਡੀ ਮਨਪਸੰਦ ਦੀ ਸ਼ਸਤਰ ਹੋਵੇਗਾ, ਵਧੀਆ ਘੋੜਾ ਹੋਵੇਗਾ ਤੇ ਵਧੀਆ ਜਵਾਨ ਹੋਵੇਗਾ। ਸੋ ਨੌਜਵਾਨ ਸਤਿਗੁਰਾਂ ਦੇ ਕੋਲ ਭਰਤੀ ਹੋਣ ਵਾਸਤੇ ਆਉਣ ਲੱਗੇ। ਥੋੜ੍ਹੇ ਹੀ ਸਮੇਂ ਦੇ ਵਿੱਚ ਬਵੰਜਾ ਸੂਰਮੇ ਜਿਹੜੇ ਸਨ ਸਤਿਗੁਰਾਂ ਦੇ ਕੋਲ ਭਰਤੀ ਹੋ ਗਏ ਤੇ ਸਹਿਜੇ ਸਹਿਜੇ ਸਤਿਗੁਰਾਂ ਦੀ ਫੌਜ ਦੀ ਗਿਣਤੀ ਜਿਹੜੀ ਸੀ ਉਹ ਪੰਜ ਸੌ ਤੱਕ ਹੋ ਗਈ।
ਸੋ ਸਤਿਗੁਰਾਂ ਨੇ ਬਵੰਜਾ ਮੁਖੀ ਜਰਨੈਲ ਬਣਾਏ ਤੇ ਪੰਜ ਸੌ ਸਿਪਾਹੀਆਂ ਦੀ ਇੱਕ ਛੋਟੀ ਜਿਹੀ ਫੌਜ ਤਿਆਰ ਕੀਤੀ, ਤਾਂ ਕਿ ਜ਼ਾਲਮ ਔਰ ਜ਼ੁਲਮ ਕਰਨ ਵਾਲੇ ਦੇ ਦੰਦ ਖੱਟੇ ਕੀਤੇ ਜਾ ਸਕਣ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੇ ਖੁੱਲ੍ਹੇ ਵਿਹੜੇ ਦੇ ਵਿੱਚ ਸ਼ਾਮ ਦੇ ਸਮੇਂ ਗੁਰਸਿੱਖਾਂ ਦੀਆਂ ਕੁਸ਼ਤੀਆਂ, ਕਸਰਤਾਂ, ਸ਼ਸਤਰ ਵਿੱਦਿਆ ਦੇ ਅਭਿਆਸ ਕਰਾਉਣੇ। ਸਿੱਖਾਂ ਨੂੰ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਕਰਨ ਲਈ ਸ਼ਸਤਰ ਵਿੱਦਿਆ ਦੇ ਅਭਿਆਸ ਹੋਣ ਲੱਗੇ। ਉੱਧਰ ਇਹ ਖਬਰਾਂ ਜਿਹੜੀਆਂ ਸਨ ਸਰਕਾਰ ਦੇ ਕੋਲ ਵੀ ਪਹੁੰਚ ਰਹੀਆਂ ਸਨ ਕਿ ਸਤਿਗੁਰੂ ਜੀ ਅਕਾਲ ਤਖਤ ਦੀ ਸਿਰਜਣਾ ਕੀਤੀ ਹੈ ਸਤਿਗੁਰਾਂ ਨੇ, ਉੱਥੇ ਬੈਠ ਕੇ ਸਿੱਖਾਂ ਦੇ ਫੈਸਲੇ ਕਰਦੇ ਹਨ। ਸਤਿਗੁਰਾਂ ਨੇ ਫੌਜ ਤਿਆਰ ਕਰ ਲਈ ਹੈ ਜੋ ਕਿ ਹਕੂਮਤ ਵਾਸਤੇ ਖਤਰਾ ਹੋ ਸਕਦਾ ਹੈ। ਸੋ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਵੱਲ ਮਿੱਤਰਤਾ ਵਾਲਾ ਹੱਥ ਵਧਾਇਆ ਤੇ ਸਤਿਗੁਰਾਂ ਨੇ ਵੀ ਇਹ ਮਿੱਤਰਤਾ ਪ੍ਰਵਾਨ ਕੀਤੀ। ਅਚਾਨਕ ਇੱਕ ਦਿਨ ਸ਼ਿਕਾਰ ਖੇਡਣ ਵਾਸਤੇ ਗਏ ਤੇ ਜੰਗਲ ਦੇ ਵਿੱਚੋਂ ਇੱਕ ਸ਼ੇਰ ਨਿਕਲਿਆ, ਜਿਸ ਨੇ ਜਹਾਂਗੀਰ ਦੇ ਉੱਤੇ ਧਾਵਾ ਬੋਲ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਬੜੀ ਤੇਜ਼ੀ ਦੇ ਨਾਲ ਅਗਾਂਹ ਵਧੇ ਤੇ ਉਸ ਸ਼ੇਰ ਦਾ ਵਾਰ ਜਿਹੜਾ ਸੀ ਆਪਣੀ ਢਾਲ 'ਤੇ ਲੈ ਕੇ ਤੇ ਆਪਣੀ ਤਲਵਾਰ ਦੇ ਵਾਰ ਦੇ ਨਾਲ ਸ਼ੇਰ ਦੇ ਦੋ ਟੁਕੜੇ ਕਰ ਦਿੱਤੇ। ਜਹਾਂਗੀਰ ਇਸ ਬਹਾਦਰੀ ਦੇ ਕੌਤਕ ਨੂੰ ਦੇਖ ਕੇ ਹੈਰਾਨ ਰਹਿ ਗਿਆ ਤੇ ਉਸ ਨੂੰ ਇੰਜ ਭਾਸਣ ਲੱਗ ਪਿਆ ਕਿ ਵਾਕਈ ਹੀ ਇਹ ਹਕੂਮਤ ਵਾਸਤੇ ਖਤਰਾ ਹੋ ਸਕਦੇ ਹਨ। ਇਸ ਕਰਕੇ ਉਸਨੇ ਬਹਾਨੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ, ਜਿਸ ਤੋਂ ਬਾਅਦ ਜਹਾਂਗੀਰ ਬਿਮਾਰ ਹੋਣ ਲੱਗਿਆ ਤੇ ਹਰ ਰੋਜ਼ ਉਸ ਨੂੰ ਡਰ ਸਤਾਉਣ ਲੱਗਾ ਅਤੇ ਸਾਈਂ ਮੀਆਂ ਮੀਰ ਤੇ ਨੂਰ ਜਹਾਂ ਦੇ ਕਹਿਣ 'ਤੇ ਅਤੇ ਸਿੱਖ ਸੰਗਤਾਂ ਦੇ ਦਬਾਅ ਦੇ ਕਾਰਨ ਅਖੀਰ ਜਹਾਂਗੀਰ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨਾ ਪਿਆ। ਫਿਰ ਉਸਨੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਦੋਸ਼ੀਆਂ ਨੂੰ ਪਕੜ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹਵਾਲੇ ਚੰਦੂ ਨੂੰ ਕੀਤਾ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚੰਦੂ ਨੂੰ ਉਸ ਦੇ ਕੀਤੇ ਹੋਏ ਪਾਪ ਦੀ ਸਜ਼ਾ ਦਿੱਤੀ। ਇਸ ਤੋਂ ਇਲਾਵਾ ਜਹਾਂਗੀਰ ਜਦੋਂ ਮਰ ਗਿਆ ਤੇ ਸ਼ਾਹਜਹਾਨ ਜਿਹੜਾ ਸੀ ਉਹ ਤਖਤ 'ਤੇ ਬੈਠਾ।
ਤੇ ਉਸ ਨੇ ਲਾਹੌਰ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ 'ਤੇ ਬਣੀ ਹੋਈ ਬਾਉਲੀ ਜਿਹੜੀ ਸੀ, ਉਸ ਨੂੰ ਪੂਰ ਕੇ ਉੱਥੇ ਮਸੀਤ ਤਿਆਰ ਕਰ ਦਿੱਤੀ। ਉੱਧਰ ਸ਼ਾਹਜਹਾਨ ਦਾ ਸ਼ਾਹੀ ਬਾਜ ਜਿਹੜਾ ਸੀ, ਉਹ ਸਿੱਖਾਂ ਦੇ ਹੱਥ ਆ ਗਿਆ ਤੇ ਇੱਥੋਂ ਹੀ ਇਹਨਾਂ ਦੀ ਗੁਰੂ ਘਰ ਦੇ ਨਾਲ ਵਿਰੋਧਤਾ ਸ਼ੁਰੂ ਹੋਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਪਹਿਲੀ ਜੰਗ ਜਿਹੜੀ ਸੀ, ਉਹ ਅੰਮ੍ਰਿਤਸਰ ਦੇ ਵਿੱਚ ਹੋਈ। ਸਤਿਗੁਰਾਂ ਨੇ ਇੱਥੇ ਸ਼ਹਿਰ ਦੀ ਰਖਵਾਲੀ ਲਈ ਲੋਹਗੜ੍ਹ ਦਾ ਕਿਲ੍ਹਾ ਸਥਾਪਿਤ ਕੀਤਾ ਸੀ। ਇਸ ਜੰਗ ਦੇ ਵਿੱਚ ਸਤਿਗੁਰਾਂ ਨੂੰ ਜਿੱਤ ਪ੍ਰਾਪਤ ਹੋਈ। ਉਸ ਤੋਂ ਬਾਅਦ ਦੂਸਰੀ ਜੰਗ ਸ੍ਰੀ ਹਰਗੋਬਿੰਦਪੁਰ ਵਿਖੇ ਹੋਈ ਤੇ ਇਸ ਜੰਗ ਦੇ ਵਿੱਚ ਵੀ ਸਤਿਗੁਰਾਂ ਦੀ ਜਿੱਤ ਹੋਈ। ਤੀਸਰੀ ਜੰਗ ਮਹਿਰਾਜ ਤੇ ਨਥਾਣੇ ਦੇ ਅਸਥਾਨ 'ਤੇ ਹੋਈ ਤੇ ਇਸ ਜੰਗ ਦੇ ਵਿੱਚ ਵੀ ਸਤਿਗੁਰਾਂ ਦੀ ਜਿੱਤ ਹੋਈ। ਚੌਥੀ ਜੰਗ ਜਲੰਧਰ ਜ਼ਿਲ੍ਹੇ ਦੇ ਕਰਤਾਰਪੁਰ ਵਿਖੇ ਹੋਈ ਤੇ ਇਸ ਜੰਗ ਦੇ ਵਿੱਚ ਵੀ ਸਤਿਗੁਰਾਂ ਦੀ ਜਿੱਤ ਹੋਈ। ਸੋ ਸਤਿਗੁਰਾਂ ਨੇ ਹਕੂਮਤ ਨੂੰ ਇਹ ਦੱਸ ਦਿੱਤਾ ਕਿ ਜ਼ਬਰ ਔਰ ਜ਼ੁਲਮ ਦਾ ਟਾਕਰਾ ਕਿਵੇਂ ਕੀਤਾ ਜਾ ਸਕਦਾ ਹੈ। ਸੋ ਅਸੀਂ ਕੇਵਲ ਤੇ ਕੇਵਲ ਸੰਤ ਹੀ ਨਹੀਂ, ਸੰਤ ਦੇ ਨਾਲ ਨਾਲ ਅਸੀਂ ਸਿਪਾਹੀ ਵੀ ਹਾਂ। ਅਸੀਂ ਭਗਤੀ ਦੇ ਨਾਲ ਸ਼ਕਤੀ ਵੀ ਵਰਤਣਾ ਜਾਣਦੇ ਹਾਂ। ਸੋ ਸਤਿਗੁਰਾਂ ਨੇ ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਉੱਤੇ ਬਿਰਾਜਮਾਨ ਹੋ ਕੇ ਜੋ ਗੁਰਮਤਿ ਦਾ ਸਿਧਾਂਤ ਸੀ, ਲੋੜਵੰਦਾਂ ਅਤੇ ਗਰੀਬਾਂ ਦੀ ਸਹਾਇਤਾ ਤੇ ਮਦਦ ਕਰਨੀ, ਉਹ ਵੀ ਸਤਿਗੁਰਾਂ ਨੇ ਕੀਤੀ। ਜਿਸ ਵਕਤ ਸੰਨ ਸੋਲਾਂ ਸੌ ਸਤਾਰਾਂ ਅਠਾਰਾਂ ਦੇ ਵਿੱਚ ਭੁੱਖਮਰੀ ਫੈਲ ਗਈ, ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਸਵੰਧ ਦੀ ਕਾਰ ਭੇਟਾ ਦੇ ਨਾਲ ਲੋਕਾਂ ਦੀ ਸਹਾਇਤਾ ਤੇ ਮਦਦ ਕੀਤੀ। ਕਸ਼ਮੀਰ ਦੇ ਵਿੱਚ ਜਿਸ ਵਕਤ ਗਿਲਟੀ ਤਾਪ ਫੈਲ ਗਿਆ, ਸਤਿਗੁਰੂ ਜੀ ਨੇ ਉੱਥੇ ਪਹੁੰਚ ਕੇ ਤੇ ਉਹਨਾਂ ਲੋੜਵੰਦ ਲੋਕਾਂ ਦੀ ਸਹਾਇਤਾ ਤੇ ਮਦਦ ਕੀਤੀ। ਇਸ ਤੋਂ ਇਲਾਵਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਗੁਰਤਾ ਗੱਦੀ ਸਮੇਂ ਦੇ ਦੌਰਾਨ ਦੂਰ ਦੁਰਾਡੇ ਦੇ ਇਲਾਕਿਆਂ ਵਿੱਚ ਸਿੱਖੀ ਦਾ ਪ੍ਰਚਾਰ ਵੀ ਕੀਤਾ। ਕਸ਼ਮੀਰ, ਮਾਲਵੇ ਦੇ ਇਲਾਕੇ ਅਤੇ ਦੁਆਬੇ ਦੇ ਇਲਾਕੇ ਵਿੱਚ ਤੇ ਇਸ ਤੋਂ ਇਲਾਵਾ ਯੂਪੀ ਦੇ ਇਲਾਕੇ ਵਿੱਚ ਗੁਰੂ ਨਾਨਕ ਮੱਤਾ ਆਦਿਕ ਇਲਾਕਿਆਂ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਕੀ ਗੁਰੂ ਸਾਹਿਬਾਨ ਦੀ ਤਰ੍ਹਾਂ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਨਗਰ ਵਸਾਇਆ। ਗੁਰੂ ਅੰਗਦ ਦੇਵ ਜੀ ਦੇ ਹੁਕਮ ਦੇ ਨਾਲ ਗੁਰੂ ਅੰਗਦ ਦੇਵ ਅਮਰਦਾਸ ਜੀ ਨੇ ਗੋਇੰਦਵਾਲ ਨਗਰ ਵਸਾਇਆ। ਗੁਰੂ ਅਮਰਦਾਸ ਜੀ ਦੇ ਹੁਕਮ ਦੇ ਨਾਲ ਗੁਰੂ ਰਾਮਦਾਸ ਜੀ ਨੇ ਚੱਕ ਰਾਮਦਾਸਪੁਰਾ ਅੰਮ੍ਰਿਤਸਰ ਨਗਰ ਵਸਾਇਆ। ਇਸੇ ਹੀ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਜਲੰਧਰ ਜ਼ਿਲ੍ਹੇ ਦਾ ਕਰਤਾਰਪੁਰ, ਤਰਨਤਾਰਨ ਆਦਿਕ ਨਗਰ ਵਸਾਏ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਦੇ ਨਾਲ ਹੀ ਬਾਬਾ ਗੁਰਦਿੱਤਾ ਜੀ ਨੇ ਕੀਰਤਪੁਰ ਨਗਰ ਵਸਾਇਆ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਪਹਾੜੀ ਇਲਾਕਿਆਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਇੱਥੇ ਹੀ ਕੀਰਤਪੁਰ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਸੰਨ ਸੋਲਾਂ ਸੌ ਚੁਤਾਲੀ ਦੇ ਵਿੱਚ ਜੋਤੀ ਜੋਤ ਸਮਾਏ ਸਨ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਉੱਤੇ ਬਿਰਾਜਮਾਨ ਹੋ ਕੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦਾ ਪ੍ਰਚਾਰ ਕੀਤਾ ਅਤੇ ਜ਼ੁਲਮ ਅਤੇ ਜ਼ਾਲਮ ਦਾ ਡਟ ਕੇ ਟਾਕਰਾ ਕੀਤਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।